ਅਖਾਣ ਤਾਂ ਹੈਗਾ ਉੱਜੜੇ ਬਾਗਾਂ ਦੇ ਗਾਲੜ ਪਟਵਾਰੀ, ਪਰ ਆਹ ਜਿਹੜਾ ਮੈਂ ਇੱਥੇ ਅਖਾਣ ਵਰਤਿਆ ਨਾ, ਇਹ ਮੈਂ ਸੁਣਿਆ ਸੀ, ਮਿੱਟੀ ਫਿਲਮ ਸੀਗੀ ਇੱਕ, 2010-11 ਚ ਆਈ ਸੀਗੀ ਇਹ। ਉਹਦੇ 'ਚ ਇਹ ਸੀਗਾ ਡਾਇਲਾਗ, ਪਿੰਡ ਉੱਜੜਦਾ ਜਾ ਰਿਹਾ ਤੇ ਕੁੱਤੀ ਨੂੰ ਪਿਆ ਹੱਗਣ। ਤੇ ਇਹ ਸੀਗਾ ਇਹਦੇ ਮੀਕੇ ਦੇ ਮੂੰਹੋਂ ਬੋਲਿਆ ਹੋਇਆ ਸੀ ਡਾਇਲਾਗ। ਮੈਨੂੰ ਪਸੰਦ ਜ਼ਿਆਦਾ ਇਹ ਆ, ਸੋ ਮੈਂ ਇਹ ਵਰਤ ਰਿਹਾ ਇੱਥੇ। ਵਰਤਣ ਦੀ ਵਜ੍ਹਾ ਆ ਬਈ ਆਹ ਵਿੰਟਰ ਸੈਸ਼ਨ ਚੱਲ ਰਿਹਾ ਆ ਪਾਰਲੀਮੈਂਟ ਦਾ, ਸਾਲ 2025 ਦਾ। ਤੇ ਟ੍ਰਿਬਿਊਨ 'ਚ ਖਬਰ ਲੱਗੀ ਆ 8 ਦਸੰਬਰ ਦੀ, ਅਖੇ ਸੰਸਦ ਵਿੱਚ ਵੰਦੇ ਮਾਤਰਮ ਤੇ ਵਿਸ਼ੇਸ਼ ਚਰਚਾ। ਤੇ ਹੁਣ ਵੰਦੇ ਮਾਤਰਮ ਤਾਂ ਉਹ ਆਪਣਾ ਗੀਤ ਜਾਂ ਨੈਸ਼ਨਲ ਸੌਂਗ ਜਾਂ ਐਂਥਮ ਵਾਟਸੋਐਵਰ, ਉਹਦੇ ਤੇ ਚਰਚਾ ਹੋ ਰਹੀ ਆ। ਤੇ ਹੋਣੀ ਕਿਹਦੇ ਤੇ ਚਾਹੀਦੀ ਆ? ਆਹ ਜਿਹੜੀ ਇੰਡੀਗੋ ਦੀਆਂ ਫਲਾਈਟਾਂ ਰੱਦ ਹੋਈਆਂ ਨੇ, 3500 ਦੇ ਕਰੀਬ ਫਲਾਈਟ ਰੱਦ ਹੋ ਗਈ ਆ, 5 ਤੋਂ 6 ਲੱਖ ਬੰਦਾ ਉੱਥੇ ਏਅਰਪੋਰਟਸ ਤੇ ਅਲੱਗ-ਅਲੱਗ ਕੋਈ ਲੋਕਲ ਫਲਾਈਟਾਂ ਨੇ ਵਿਦਇਨ ਇੰਡੀਆ, ਰੁਲ ਰਿਹਾ ਆ। ਰੁਪਏ ਆਲ ਟਾਈਮ ਲੋ ਹੋ ਗਿਆ, USA ਦੀ ਕਰੰਸੀ, USA ਕੀ ਚਾਰ ਪੰਜ ਮੇਜਰ ਕਰੰਸੀਜ਼ ਨੇ, ਇਵਨ ਕੈਨੇਡਾ ਦਾ ਵੀ ਇਹ 65 ਰੁਪਏ ਟੱਚ ਕਰ ਗਿਆ ਆ। ਅੱਜ ਤੋਂ 6 ਕੁ ਮਹੀਨੇ ਪਹਿਲਾਂ 60 ਰੁਪਏ ਸੀਗਾ। ਦਿੱਲੀ 'ਚ ਬੰਬ ਧਮਾਕਾ ਹੁੰਦਾ ਆ, ਬੰਦੇ ਮਰਦੇ ਆ 13-14। ਦੁਬਈ ਦੇ ਵਿੱਚ ਹਲੇ ਉਹ ਏਅਰ ਸ਼ੋਅ ਸੀ, ਉਹਦੇ 'ਚ ਤੇਜਸ ਡਿੱਗਿਆ ਆ। ਠੀਕ ਹੈ, ਇਹਨਾਂ ਨੂੰ ਛੱਡ ਕੇ ਤੇ ਚਰਚਾ ਕਾਹਦੇ ਤੇ ਹੋ ਰਹੀ ਹੈ? ਵੰਦੇ ਮਾਤਰਮ ਦੇ ਉੱਤੇ ਵਿਸ਼ੇਸ਼ ਚਰਚਾ। ਤੇ ਬਹਿਸ ਦੀ ਬਹਿਸ ਕਾਹਦੀ ਉਹਦੇ ਤੇ, ਮੇਰੀ ਤਾਂ ਸਮਝ ਨਹੀਂ ਲੱਗਦੀ। ਯਾਨੀ ਤੁਸੀਂ ਇਹ ਮੁਲਕ ਦੇ ਹਾਲਾਤ ਵੇਖੋ ਕੀ ਬਣਦੇ ਜਾ ਰਹੇ ਨੇ। ਠੀਕ ਹੈ, ਧੰਨਵਾਦ।